ਇੱਥੋਂ ਚੰਗਾ ਭਲਾ ਗਿਆ ਜੀ, ਦੋ ਦਿਨ ਕਹਿ ਕੇ ਗਿਆ ਸੀ ਤੇ ਕਹਿੰਦਾ ਮੈਂ ਦੋ ਦਿਨਾਂ ਬਾਅਦ ਮੁੜ ਆਊਂ। ਮੁੜ ਕੇ ਅਸੀਂ ਫੋਨ ਫਾਨ ਲਾਇਆ, ਉਹਨੇ ਚੱਕਿਆ ਨਹੀਂ। ਖੇਤੀ ਦਾ ਸ਼ੌਂਕ ਨਹੀਂ ਕਰਦਾ ਸੀ, ਕੰਮ ਤਾਂ ਸਾਰਾ ਕਰਦਾ ਸੀ, ਉਹਦੇ ਸਿਰ 'ਤੇ ਹੀ ਸੀ ਕੰਮ। ਹੁਣ ਭਾਈ ਜਿਹਨੇ ਕੋਈ ਗੋਲੀ ਗੋਲੀਆਂ ਮਾਰੀਆਂ, ਉਹਨਾਂ 'ਤੇ ਕੋਈ ਕੋਈ ਪਰਚਾ ਪੁਰਚਾ ਦਰਜ ਹੋਵੇ, ਆਹੀ ਮੰਗ ਹੈ ਸਾਡੀ ਤਾਂ।
ਚੁਰਾਸੀ ਦੇ ਦੰਗਿਆਂ ਵਾਲਾ ਕੰਮ ਹੋ ਰਿਹਾ ਸਾਡੇ ਪੰਜਾਬ ਦੇ ਨਾਲ। ਪੰਜਾਬ ਦਾ ਪੁੱਤਰ ਜੀ ਪੰਜਾਬ ਦੀ ਧਰਤੀ ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਜੀ ਉਹਨਾਂ ਨੇ। Border ਦੇ ਉੱਪਰ ਸੀਗਾ ਸਾਡਾ ਇਹ ਜਵਾਨ, ਗੋਲੀਆਂ ਚਲਾਈਆਂ ਗਈਆਂ ਉੱਧਰੋਂ ਜੀ, ਸਿੱਧੀ ਆ ਕੇ ਜਾਣੀ ਕਿ ਉਹਦੇ ਮੱਥੇ ਦੇ ਵਿੱਚ ਗੋਲੀ ਵੱਜੀ ਹੈ ਜੀ। ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਜੀ। ਜਾਣੀ ਕਿ ਉਹ ਗੋਲੀ ਲੱਗਣ ਦੇ ਨਾਲ ਜਦੋਂ ਡਿੱਗ ਪਿਆ ਜੀ ਤਾਂ ਪਤਾ ਨਹੀਂ ਲੱਗਿਆ ਵੀ ਆਪਣਾ ਨੌਜਵਾਨ ਥੱਲੇ ਡਿੱਗ ਪਿਆ ਜੀ। ਅੰਦੋਲਨ ਦੇ ਵਿੱਚ ਉਹ ਹਿੱਸਾ ਲੈਂਦਾ ਸੀਗਾ ਜੀ। ਪਹਿਲਾਂ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਹੋਇਆ ਜੀ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿੱਤਾ। ਪਿੰਡ ਦੇ ਵਿੱਚ ਉਹ ਰਸਤ ਇਕੱਠੀ ਕਰੀ ਜੀ। ਹਰ ਇੱਕ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਸੀ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀਗਾ ਜੀ। ਇੱਕੋ ਹੀ ਬੱਚਾ ਸੀਗਾ ਜੀ, ਉਹੀ ਕਮਾਉਂਦਾ ਸੀ ਸਾਰੇ ਘਰ ਦਾ, ਸਾਰਾ ਕੰਮ ਕਾਰ ਉਹ ਕਰਦਾ ਸੀਗਾ ਜੀ ਅਤੇ ਉਹੀ ਤੁਰ ਗਿਆ ਜੀ। ਘਰ ਦੇਖੋ ਸਾਰਾ ਸੁੰਨਾ ਪਿਆ ਗਾ ਜੀ, ਸੰਦ ਉਹ ਖੜ੍ਹੇ ਨੇ, ਟਰੈਕਟਰ ਉਹਦਾ ਜੀ, ਸਾਰਾ ਕੁਛ ਛੱਡ ਗਿਆ ਜੀ।
ਤਾਂ ਖਨੌਰੀ border ਤੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੇ ਘਰੇ ਆ ਤੇ ਉਹਨਾਂ ਦੇ ਭੈਣ ਤੇ ਦਾਦੀ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਤਾਂ ਭੈਣੇ, ਅ, ਗਏ ਸੀਗੇ ਇੱਥੋਂ, ਕੀ ਗੱਲ ਹੋਈ ਸੀਗੀ, ਕੀ ਕਹਿ ਕੇ ਗਏ ਸੀ? ਤਾਂ ਅ, ਦਾਦੀ ਜੀ ਨਾਲ, ਦਾਦੀ ਜੀ ਤੁਸੀਂ ਪਾਲਿਆ ਸੀਗਾ?
ਹਾਂ ਜੀ, ਕੁਛ ਨਹੀਂ ਹੋਇਆ, ਇੱਥੋਂ ਚੰਗਾ ਭਲਾ ਗਿਆ ਜੀ, ਦੋ ਦਿਨ ਕਹਿ ਕੇ ਗਿਆ ਸੀ ਤੇ ਕਹਿੰਦਾ ਮੈਂ ਦੋ ਦਿਨਾਂ ਬਾਅਦ ਮੁੜ ਆਊਂ। ਮੁੜ ਕੇ ਅਸੀਂ ਫੋਨ ਫਾਨ ਲਾਇਆ, ਉਹਨੇ ਚੱਕਿਆ ਨਹੀਂ। ਬਸ ਆਹੀ ਗੱਲ ਹੋਈ ਹੈ ਜੀ।
ਕਿੰਨੇ ਦਿਨ ਪਹਿਲਾਂ ਗਿਆ ਸੀਗਾ, ਕਦ ਤੋਂ ਗਿਆ ਸੀ ਉੱਥੇ?
ਤੇਰਾਂ ਤਰੀਕ ਦਾ ਗਿਆ ਵਾ ਜੀ।
ਤੇਰਾਂ ਤਰੀਕ ਦੇ ਗਏ।
ਹਾਂ, ਤੇਰਾਂ ਦਾ ਗਿਆ ਵਾ ਜੀ।
ਉਸ ਤੋਂ ਬਾਅਦ ਫਿਰ ਘਰੇ ਆਏ ਸੀ ਮੁੜ ਕੇ?
ਨਹੀਂ ਆਏ ਨਹੀਂ ਜੀ, ਨਾ ਆਏ ਨਹੀਂ।
ਮੁੜ ਕੇ ਨਹੀਂ ਆਏ? ਫੋਨ ਤੇ ਫਿਰ ਕੀ ਗੱਲਾਂ ਹੁੰਦੀਆਂ ਸੀਗੀਆਂ? ਫੋਨ ਅ, ਤੁਸੀਂ ਕੀਤਾ ਫਿਰ ਉਹਨੂੰ ਉਸ ਤੋਂ ਪਹਿਲਾਂ?
ਨਹੀਂ, ਫੋਨ ਸਾਡਾ ਉਹਨੇ ਚੱਕਿਆ ਨਹੀਂ, ਨਾ ਚੱਕਿਆ ਨਹੀਂ ਜੀ ਫੋਨ ਸਾਡਾ।
ਚੱਕਿਆ ਨਹੀਂ ਗਾ? ਵੈਸੇ ਡੇਲੀ ਫੋਨ ਕਰਦਾ ਹੁੰਦਾ ਸੀ?
ਹੈਂ? ਨਾ ਨਾ, ਅਸੀਂ ਉਦੋਂ ਬਾਅਦ ਕਰਿਆ, ਇੱਕ ਦਿਨ ਬਾਅਦ ਚੱਕਿਆ ਨਹੀਂ ਫੋਨ ਉਹਨੇ ਸਾਡਾ। ਫਿਰ ਵੀ ਕਰਿਆ ਸੀ, ਫਿਰ ਵੀ ਨਹੀਂ ਚੱਕਿਆ।
ਤਾਂ ਮਾਤਾ ਵੀ ਨਹੀਂ ਸੀਗੇ ਇਹਨਾਂ ਦੇ, ਤੁਸੀਂ ਉਹ ਪਾਲਿਆ ਸੀ ਬਚਪਨ ਤੋਂ ਹੀ? ਨਹੀਂ ਮਾਤਾ ਜੀ?
ਨਾ, ਹੈ ਹੀ ਨਹੀਂ ਵੈਸਾ ਭਾਈ।
ਤਾਂ border ਤੇ ਕੀ ਕਹਿ ਕੇ ਗਿਆ ਸੀ, ਜਾਣ ਲੱਗਿਆ ਕੀ ਕਹਿ ਕੇ ਗਿਆ ਸੀ ਤੁਹਾਨੂੰ?
ਕਹਿੰਦਾ ਮੈਂ ਦੋ ਦਿਨ ਵਾਸਤੇ ਜਾਣਾ, ਮੁੜ ਆਊਂਗਾ, ਐਂ ਕਹਿ ਕੇ ਗਿਆ ਸਾਨੂੰ ਤਾਂ ਬਸ।
ਅੱਛਾ। ਅੱਛਾ।
ਹਾਂ ਵੀ ਮੁੜ ਆਊਂ, ਹੋਰ ਕੁਛ ਨਹੀਂ ਕਿਹਾ ਸਾਨੂੰ।
ਤਾਂ ਕਿਸਾਨ ਜਥੇਬੰਦੀ ਦੇ ਵਿੱਚ ਕਦ ਤੋਂ ਫਿਰ ਜੁੜਿਆ ਹੋਇਆ ਸੀਗਾ ਇਹ ਕਿਸਾਨਾਂ ਦੇ ਨਾਲ?
ਬਹੁਤ ਚਿਰ ਦਾ ਜਾਂਦਾ ਹੀ ਸੀ ਭਾਈ ਇਹ ਤਾਂ।
ਜਾਂਦਾ ਹੀ ਸੀਗਾ?
ਹਾਂ, ਜਾਂਦਾ ਹੀ ਸੀ।
ਹਰੇਕ ਅੰਦੋਲਨ ਦੇ ਵਿੱਚ ਜਾਂਦਾ ਸੀ?
ਹਾਂ ਹਾਂ, ਜਾਂਦਾ ਸੀ।
ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਵੀ ਉੱਥੇ ਹੀ ਰਿਹਾ ਫਿਰ ਜਿੱਥੇ ਲੱਗੇ?
ਹਾਂ, ਜਦੋਂ ਪਹਿਲਾਂ ਉਦੋਂ ਗਏ ਸੀ, ਉਦੋਂ ਵੀ ਵੀਹ ਦਿਨ ਲਾ ਕੇ ਆਏ ਆ, ਉਦੋਂ ਵੀ ਗਿਆ ਸੀ। ਹੂੰ।
ਤਾਂ ਦਸ ਪੜ੍ਹਿਆ ਸੀ, ਫਿਰ ਉਸ ਤੋਂ ਬਾਅਦ ਖੇਤੀ ਉਹ ਕੀਤੀ ਗੱਲ?
ਖੇਤੀ ਵੀ ਕਰਦਾ ਸੀ ਭਾਈ, ਦਸਵੀਂ ਕਰਕੇ। ਹਾਂ।
ਅੱਛਾ।
ਖੇਤੀ ਵੀ ਕਹਿੰਦੇ ਅ, ਦੋ ਕਿੱਲੇ ਉਹ ਜ਼ਮੀਨ ਰਹਿ ਗਈ ਸੀ ਪਹਿਲਾਂ, ਵੇਚ ਕੇ ਭੈਣ ਦਾ ਵਿਆਹ ਕੀਤਾ।
ਹਾਂ, ਕੀਤਾ ਸੀ ਭਾਈ।
ਅੱਛਾ, ਕਰਜ਼ਾ ਕਿੰਨਾ ਸੀਗਾ ਫਿਰ ਸਿਰ ਤੇ ਹੁਣ?
ਹੂੰ। ਕਰਜ਼ਾ ਬਹੁਤ ਸੀਗਾ ਭਾਈ।
ਕਿੰਨਾ ਕਰਜ਼ਾ ਹੁਣ?
ਹੈਂ। ਕਰਜ਼ਾ ਹੈਗਾ ਭਾਈ, ਮੁੰਡੇ ਨੂੰ ਪਤਾ ਭਾਈ, ਉਹ ਦੱਸ ਦੂ।
ਅੱਛਾ।
ਹੂੰ।
ਹਾਂ ਭੈਣੇ, ਤੁਹਾਡੇ ਨਾਲ ਗੱਲ ਹੁੰਦੀ ਸੀ, ਕੀ ਕਿਹਾ ਸੀਗਾ ਤੁਹਾਡੇ ਨਾਲ?
ਮੇਰੇ ਨਾਲ ਨਹੀਂ ਹੁੰਦੀ।
ਹੂੰ।
ਇਹ ਤਾਂ ਵਿਆਹੀ ਵੀ ਹੈ ਕੁੜੀ,
ਮੈਂ ਤਾਂ ਵਿਆਹੀ ਹੋਈ ਹਾਂ।
ਵਿਆਹੇ ਹੋਏ ਹੋ?
ਹਾਂ।
ਤੁਹਾਡਾ ਹੀ ਵਿਆਹ ਕੀਤਾ ਸੀਗਾ ਉਹਨਾਂ ਨੇ?
ਹਾਂਜੀ।
ਹਾਂ, ਇਸੇ ਦਾ ਹੀ ਕਰਿਆ ਸੀ।
ਅੱਛਾ। ਹੂੰ। ਤਾਂ ਕੋਈ ਗੱਲ ਨਹੀਂ ਹੋਈ ਤੁਹਾਡੇ ਨਾਲ?
ਨਹੀਂ, ਮੇਰੇ ਨਾਲ ਨਹੀਂ ਹੋਈ।
ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਫਿਰ? ਸੋਸ਼ਲ ਮੀਡੀਆ ਤੇ ਖਬਰ ਦੇਖੀ ਜਾਂ ਕਿਸੇ ਨੇ ਫੋਨ ਕੀਤਾ ਸੀ?
ਨਹੀਂ, ਮੈਂ ਮੋਬਾਇਲ 'ਤੇ ਹੀ ਦੇਖਿਆ ਸੀਗਾ।
ਮੋਬਾਈਲ ਤੇ ਦੇਖਿਆ ਸੀ ਤੁਸੀਂ।
ਹਾਂ।
ਹੂੰ ਹੂੰ ਹੂੰ। ਤਾਂ ਵੈਸੇ ਜਿਵੇਂ ਮੰਨ ਲਓ ਬਚਪਨ ਦੇ ਵਿੱਚ ਕੀ ਕਹਿੰਦਾ ਹੁੰਦਾ ਸੀ ਤੁਹਾਨੂੰ, ਜੇ ਮੰਨ ਲਓ ਅ, ਇਕੱਠੇ ਖੇਡੇ ਤੁਸੀਂ, ਇਕੱਠੇ ਬੜੇ ਹੋਏ, ਬਚਪਨ ਦੀਆਂ ਗੱਲਾਂ ਕੁਛ?
ਪੁੱਛ ਲਓ, ਮੈਂ ਤਾਂ ਜਾਣਦੀ।
ਕੁਛ ਨਹੀਂ ਕਹਿੰਦਾ ਸੀ ਭਾਈ। ਹੂੰ।
ਤਾਂ ਉੱਧਰ ਛੋਟੀ ਭੈਣ ਹੈ। ਤੁਸੀਂ ਭੈਣੇ ਕਿਹੜੀ ਕਲਾਸ ਚੋਂ?
ਮੈਂ ਪਲੱਸ ਟੂ ਕਰਕੇ ਘਰੇ ਹਾਂ।
ਪਲੱਸ ਟੂ ਚੋਂ ਭੈਣੇ? ਹੂੰ ਹੂੰ।
ਘਰੇ ਹੀ ਹਾਂ ਹੁਣ ਤਾਂ।
ਅੱਛਾ, ਕੀਤੀ ਆ ਹੁਣ ਤੁਸੀਂ?
ਹਾਂਜੀ।
ਅੱਛਾ, ਜਾਣ ਲੱਗੇ ਜੀ ਤੁਹਾਡੇ ਨਾਲ ਗੱਲਬਾਤ ਹੋਈ ਸੀ ਕੋਈ ਜਦੋਂ ਗਿਆ ਸੀ ਇੱਥੋਂ?
ਨਹੀਂ ਜੀ, ਕੋਈ ਨਹੀਂ। ਨਹੀਂ।
ਹੂੰ। ਫੋਨ ਕੋਈ ਫੋਨ ਤੇ ਗੱਲਬਾਤ ਹੋਈ ਹੋਵੇ?
ਨਹੀਂ, ਫੋਨ ਤਾਂ ਉਹ ਤਾਂ ਲੱਗਦਾ ਹੀ ਨਹੀਂ।
ਸ਼ੌਂਕ ਕੀ ਸੀਗਾ ਫਿਰ ਉਹਦਾ? ਕਹਿੰਦੇ ਅ, ਅ, ਜਿਹੜੇ ਡੰਗਰ ਬਹੁਤ ਸ਼ੌਂਕੀ ਸੀਗਾ ਡੰਗਰ ਰੱਖਣ ਦਾ, ਜਿਵੇਂ ਮੰਨ ਲਓ ਮੱਝਾਂ ਰੱਖੀਆਂ ਹੋਈਆਂ ਸੀ ਜਾਂ ਹੋਰ।
ਹਾਂ, ਰੱਖਿਆ ਸੀ ਭਾਈ।
ਸ਼ੌਂਕ ਨਾਲ ਖੇਤੀ ਸ਼ੌਂਕ ਨਾਲ ਕਰਦਾ ਸੀ ਪੂਰੀ।
ਹਾਂ, ਕਰਦਾ ਸੀ ਭਾਈ, ਹੂੰ, ਖੇਤੀ ਦਾ ਸ਼ੌਂਕ ਨਹੀਂ ਕਰਦਾ ਸੀ। ਹੂੰ, ਕੰਮ ਤਾਂ ਸਾਰਾ ਕਰਦਾ ਸੀ, ਉਹਦੇ ਸਿਰ 'ਤੇ ਹੀ ਸੀ ਕੰਮ।
ਹੂੰ
ਹਾਂ, ਹੁਣ ਭਾਈ ਜਿਹਨੇ ਕੋਈ ਗੋਲੀ ਗੋਲੀਆਂ ਮਾਰੀਆਂ ਉਹਨਾਂ 'ਤੇ ਕੋਈ ਕੋਈ ਪਰਚਾ ਪੁਰਚਾ ਦਰਜ ਹੋਵੇ, ਆਹੀ ਮੰਗ ਹੈ ਸਾਡੀ ਤਾਂ।
ਹੂੰ
ਹੂੰ।
ਤਾਂ ਪਿੰਡ ਤੋਂ ਵੀ ਨੇ। ਤਾਂ ਬਾਈ ਜੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਮਾਂ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ। ਤਾਂ ਹੁਣ ਕਿਵੇਂ ਦੇਖਦੇ ਹੋ ਅੱਗਿਓਂ ਜਿਵੇਂ ਗੋਲੀਆਂ ਚਲਾਈਆਂ ਗਈਆਂ, ਸਿੱਧਾ ਹੈੱਡਸ਼ਾਟ ਵੱਜਿਆ ਉਹਦੇ, ਉਸ ਤੋਂ ਬਾਅਦ ਡੈਥ ਹੋਈ ਆ ਉਹਦੀ?
ਹਾਂਜੀ, ਬਿਲਕੁਲ ਜੀ, border ਦੇ ਉੱਪਰ ਸੀਗਾ ਸਾਡਾ ਇਹ ਜਵਾਨ, ਗੋਲੀਆਂ ਚਲਾਈਆਂ ਗਈਆਂ ਉੱਧਰੋਂ ਜੀ, ਸਿੱਧੀ ਆ ਕੇ ਜਾਣੀ ਕਿ ਉਹਦੇ ਮੱਥੇ ਦੇ ਵਿੱਚ ਗੋਲੀ ਵੱਜੀ ਹੈ ਜੀ। ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਜੀ। ਜਾਣੀ ਕਿ ਉਹ ਗੋਲੀ ਲੱਗਣ ਦੇ ਨਾਲ ਜਦੋਂ ਡਿੱਗ ਪਿਆ ਜੀ ਤਾਂ ਪਤਾ ਨਹੀਂ ਲੱਗਿਆ ਵੀ ਆਪਣਾ ਨੌਜਵਾਨ ਥੱਲੇ ਡਿੱਗ ਪਿਆ ਜੀ, ਕਿਉਂਕਿ ਉੱਧਰੋਂ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਆ, ਉਹਦਾ ਧੂੰਆਂ ਹੋ ਗਿਆ। ਬਾਅਦ 'ਚੋਂ ਧੂੰਆਂ ਪਰੇ ਚਲਾ ਗਿਆ, ਹਟ ਗਿਆ ਧੂੰਆਂ, ਬਾਅਦ 'ਚ ਦੇਖਿਆ ਵੀ ਆਪਣਾ ਨੌਜਵਾਨ ਜਿਹੜਾ ਉਹ ਵੀ ਡਿੱਗਿਆ ਪਿਆ ਗਾ ਜੀ। ਫਿਰ ਜਿਹੜੇ ਨਾਲ ਦੇ ਮੁੰਡੇ ਸੀਗੇ ਉਹਨਾਂ ਨੇ ਚੱਕਿਆ ਜੀ ਉਹਨੂੰ, ਦੇਖਿਆ ਵੀ ਇਹ ਐਂ ਕਰਕੇ ਵੀ ਆਪਣਾ ਸ਼ੁਭਦੀਪ ਹੈਗਾ ਗਾ।
ਤਾਂ ਅ, ਪਿੰਡ ਦੇ ਵਿੱਚੋਂ ਹੀ ਹੋ ਤੁਸੀਂ?
ਹਾਂਜੀ ਹਾਂਜੀ, ਅਸੀਂ ਗੁਆਂਢੀ ਹਾਂ ਜੀ। ਹਾਂ, ਸਾਹਮਣੇ ਆਪਣਾ ਨਾਲ ਹੀ ਘਰ ਆ ਜੀ।
ਅੱਛਾ, ਗੁਆਂਢੀ ਹੋ, ਨਾਲ ਹੀ ਘਰ ਹੈ।
ਹਾਂਜੀ ਹਾਂਜੀ।
ਖੇਤੀ ਦਾ ਕਹਿੰਦੇ ਬਹੁਤ ਸ਼ੌਂਕੀ ਸੀਗਾ, ਜਿਵੇਂ ਮੰਨ ਲਓ ਅੰਦੋਲਨਾਂ ਦੇ ਵਿੱਚ ਕਹਿੰਦੇ ਮੂਹਰੇ ਹੋ ਕੇ ਜਾਂਦਾ ਹੁੰਦਾ ਸੀਗਾ।
ਹਾਂ, ਹਰ ਇੱਕ ਅੰਦੋਲਨ ਦੇ ਵਿੱਚ ਉਹ ਹਿੱਸਾ ਲੈਂਦਾ ਸੀਗਾ ਜੀ। ਪਹਿਲਾਂ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਹੋਇਆ ਜੀ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿੱਤਾ। ਪਿੰਡ ਦੇ ਵਿੱਚ ਉਹ ਰਸਤ ਇਕੱਠੀ ਕਰੀ ਜੀ। ਹਰ ਇੱਕ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਸੀ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀਗਾ ਜੀ। ਬਹੁਤ ਬੀਬਾ ਬੱਚਾ ਸੀਗਾ, ਸ਼ਰੀਫ ਬੱਚਾ ਸੀਗਾ ਜੀ। ਯਾਨੀ ਕਿ ਲੋਕ ਸੇਵਾ ਕਰਨ ਦਾ ਸ਼ੌਂਕ ਸੀਗਾ ਉਹ ਮੁੰਡੇ ਨੂੰ।
ਹਾਂਜੀ
ਸਾਂਝੇ ਕੰਮਾਂ ਦੇ ਵਿੱਚ ਸਭ ਤੋਂ ਅੱਗੇ ਹੁੰਦਾ ਸੀ, ਮੋਹਰੀ ਹੁੰਦਾ ਸੀ ਪਿੰਡ ਦੇ ਵਿੱਚੋਂ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਰ ਇੱਕ ਕੋਈ ਵੀ ਪ੍ਰੋਗਰਾਮ ਹੁੰਦਾ ਸਾਂਝਾ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀਗਾ ਜੀ। ਪਿੰਡ ਪੱਧਰ ਦੇ ਵਿੱਚ ਜੀ ਬੀਬਾ ਬੱਚਾ ਸੀਗਾ ਜੀ, ਯਾਨੀ ਕਿ ਉਹ ਸਿਆਣਾ ਮੁੰਡਾ ਸੀ। ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਅ, ਦੋਸ਼ੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਸਰਕਾਰਾਂ ਤੋਂ ਕੀ ਮੰਗ ਕਰਦਾ, ਪਿੰਡ ਕੀ ਮੰਗ ਕਰਦਾ?
ਅਸੀਂ ਤਾਂ ਜੀ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਸਮਝਦੇ ਹਾਂ ਜੀ। ਕਾਂਗਰਸ ਸਰਕਾਰ ਆਈ ਜੀ, ਅਕਾਲੀ ਦਲ ਸਰਕਾਰ ਆਈ ਜੀ, ਉਹਨਾਂ ਨੇ ਤਾਂ ਇਹ ਕੁਛ ਕੀਤਾ ਨਹੀਂ ਸੀ ਕਦੇ ਜੀ, ਜਿਹੜਾ ਆਹ ਕੁਛ ਹੋ ਰਿਹਾ ਜੀ। ਚੁਰਾਸੀ ਦੇ ਦੰਗਿਆਂ ਵਾਲਾ ਕੰਮ ਹੋ ਰਿਹਾ ਸਾਡੇ ਪੰਜਾਬ ਦੇ ਨਾਲ। ਪੰਜਾਬ ਦਾ ਪੁੱਤਰ ਜੀ ਪੰਜਾਬ ਦੀ ਧਰਤੀ ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਜੀ ਉਹਨਾਂ ਨੇ, ਬਹੁਤ ਗਲਤ ਹੋਇਆ ਜੀ। ਮੈਂ ਤਾਂ ਇਸ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਵੀ ਗਲਤ ਹੋਇਆ ਕੰਮ ਇਹ ਜਿਹੜਾ ਵੀ ਹੋਇਆ ਜੀ। ਭਗਵੰਤ ਮਾਨ ਸਰਕਾਰ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਸਰਕਾਰ ਨੂੰ ਵੀ ਇਹ ਜਿਹੜਾ ਬਣਦਾ ਮੁਆਵਜ਼ਾ ਸਾਡੇ ਬੱਚੇ ਨੂੰ ਦਿੱਤਾ ਜਾਵੇ ਜੀ। ਜਿਹੜਾ ਵੀ ਇਹਦਾ ਕਰਜ਼ਾ ਮਾਫੀ ਹੈ ਜੀ, ਕੋਈ ਬੈਂਕ ਦਾ ਕਰਜ਼ਾ, ਕੋਈ ਆੜ੍ਹਤੀਏ ਦਾ ਕਰਜ਼ਾ, ਉਹ ਸਾਰਾ ਮਾਫ ਹੋਣਾ ਚਾਹੀਦਾ ਜੀ। ਅਸੀਂ ਤਾਂ ਇਸ ਗੱਲ ਨੂੰ ਕਹਿੰਦੇ ਹਾਂ ਜੀ। ਹਾਂਜੀ
ਘਾਟ ਤਾਂ ਕਦੇ ਪੂਰੀ ਨਹੀਂ ਹੋ ਸਕ ਹੋ ਸਕਦੀ ਕਿਉਂਕਿ ਜਿਹੜਾ ਜੀ ਤੁਰ ਗਿਆ ਉਹਨੇ ਮੁੜ ਮੁੜ ਕੇ ਤਾਂ ਆਉਣਾ ਨਹੀਂ ਹੈ ਨਾ। ਕਿਤੇ ਨਾ ਕਿਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜਿਆ ਜਾ ਸਕਦਾ।
ਹਾਂ ਜੀ, ਦੇਖੋ ਜਿਹੜੀ ਘਾਟ ਆ ਬੱਚੇ ਦੀ ਉਹ ਤਾਂ ਹਮੇਸ਼ਾ ਲਈ ਰੜਕਦੀ ਰਹੂ ਜੀ, ਉਹ ਤਾਂ ਨਹੀਂ ਪੂਰੀ ਹੋਣੀ। ਸਰਕਾਰ ਚਾਹੇ ਜੋ ਵੀ ਕੁਛ ਦੇ ਦੇ ਜੀ, ਪਰ ਪੈਸੇ ਦੇ ਨਾਲ ਤਾਂ ਨਹੀਂ ਉਹਦਾ
ਬੰਦੇ ਦੀ ਘਾਟ ਨਹੀਂ ਪੂਰੀ ਹੁੰਦੀ।
ਬੰਦੇ ਦੀ ਘਾਟ ਨਹੀਂ ਪੂਰੀ ਹੁੰਦੀ। ਹਾਂ ਜੀ, ਇੱਕੋ ਹੀ ਬੱਚਾ ਸੀਗਾ ਜੀ, ਉਹੀ ਕਮਾਉਂਦਾ ਸੀ ਸਾਰੇ ਘਰ ਦਾ, ਸਾਰਾ ਕੰਮ ਕਾਰ ਉਹ ਕਰਦਾ ਸੀਗਾ ਜੀ, ਅਤੇ ਉਹੀ ਤੁਰ ਗਿਆ ਜੀ। ਘਰ ਦੇਖੋ ਸਾਰਾ ਸੁੰਨਾ ਪਿਆ ਗਾ ਜੀ, ਸੰਦ ਉਹ ਖੜ੍ਹੇ ਨੇ, ਟਰੈਕਟਰ ਉਹਦਾ ਜੀ, ਸਾਰਾ ਕੁਛ ਛੱਡ ਗਿਆ ਜੀ। ਉਹੀ ਜੀ ਕਮਾਉਂਦਾ ਸੀਗਾ ਜੀ। ਬਾਪ ਉਹਦਾ ਵਿਚਾਰਾ ਉਹ ਅਨਭੋਲ ਹੈਗਾ ਜੀ, ਇੱਕ ਬੱਸ ਦੇ ਉੱਪਰ ਕੰਡਕਟਰ ਲੱਗਿਆ ਹੋਇਆ ਜੀ, ਅਤੇ ਇਹੀ ਮੁੰਡਾ ਕਮਾਉਂਦਾ ਸੀ। ਪਹਿਲਾਂ ਸਿਸਟਰ ਦੀ ਮੈਰਿਜ ਕੀਤੀ ਆ ਜੀ, ਥੋੜ੍ਹਾ ਵਾਹਣ ਵੇਚਿਆ ਜੀ, ਵਿਆਹ ਕੀਤਾ ਜੀ। ਇਹ ਤੋਂ ਬਾਅਦ ਛੋਟੀ ਭੈਣ ਹੈ ਇਹਦੀ ਜੀ, ਇਹਦੀ ਇਹਦੇ ਵਾਸਤੇ ਕਮਾਈ ਕਰਦਾ ਸੀਗਾ ਜੀ ਵੀ ਛੋਟੀ ਭੈਣ ਦਾ ਵਿਆਹ ਕਰੂੰਗਾ ਜੀ। ਸਭ ਆਸਾਂ ਦੇਖੋ ਜੀ।
ਮਿਹਨਤ ਕਰਕੇ ਸਾਰੇ ਸੰਤ ਸੁਹਾਗੇ ਬਣਾ ਲਏ ਸੀ ਸਾਰਾ ਕੁਝ।
ਬਿਲਕੁਲ ਜੀ ਬਿਲਕੁਲ, ਮਿਹਨਤ ਕਰਦਾ ਸੀ, ਮਿਹਨਤ ਕਰਕੇ ਸਾਰੇ ਸੰਦ ਬਣਾਏ ਨੇ ਆਪਦੇ ਜੀ। ਘਰ ਨੂੰ ਜਾਣੀ ਕਿ ਇੱਕ ਲਾਈਨ ਜਿਹੜੀ ਹੁੰਦੀ ਆ ਉਹ ਫੜ ਲਈ ਸੀ ਆਪਦੀ, ਰਫਤਾਰ ਫੜ ਰਿਹਾ ਸੀਗਾ। ਸਮਾਂ ਜਿਹੜਾ ਕਮਾਈ ਵੱਲ ਵੱਧ ਗਿਆ ਸੀਗਾ ਜੀ, ਕਮਾਈ ਕਰਦਾ ਸੀਗਾ ਜੀ, ਬੜੀ ਮਿਹਨਤ ਕਰਦਾ, ਵਾਹਣ ਠੇਕੇ 'ਤੇ ਲੈ ਕੇ ਕਮਾਉਂਦਾ ਸੀਗਾ ਜੀ, ਆਪਦਾ ਕਰਦਾ ਸੀਗਾ ਜੀ। ਯਾਨੀ ਕਿ ਮਿਹਨਤ, ਬੀਬਾ ਬੱਚਾ ਸੀ, ਮਿਹਨਤ ਵਾਲਾ ਬੱਚਾ ਸੀਗਾ ਜੀ। ਕੁੱਲ ਮਿਲਾ ਕੇ ਜੀ ਗਲਤ ਹੋਇਆ ਜੀ ਜੋ ਵੀ ਹੋਇਆ ਜੀ, ਅਸੀਂ ਇਸ ਕ ਨਿੰਦਾ ਕਰਦੇ ਹਾਂ ਜੀ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਗਮਗੀਨ ਮਾਹੌਲ ਹੈ ਕਿਉਂਕਿ ਬਾਈ ਸਾਲ ਦੀ ਉਮਰ ਸੀ। ਇਹਨਾਂ ਉਮਰਾਂ ਦੇ ਵਿੱਚ ਤਾਂ ਮਾਂ ਪਿਓ ਐਂ ਸੋਚਦੇ ਨੇ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰੀਏ, ਪਰ ਇਹ ਸਰਕਾਰਾਂ ਨੇ ਜਿਹੜੀਆਂ, ਇਹ haryana ਪ੍ਰਸ਼ਾਸਨ ਹੈ ਜਿਹੜਾ, ਇਹਨਾਂ ਵੱਲੋਂ ਕੀ ਕੀਤਾ ਗਿਆ, ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ ਕਿਉਂਕਿ ਕਿਸਾਨ ਖਨੌਰੀ border 'ਤੇ ਸ਼ਾਂਤਮਈ protest ਕਰ ਰਹੇ ਸੀ ਤਾਂ ਸ਼ਾਂਤਮਈ protest ਕਰਦਿਆਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹ ਅਲੱਗ ਗੱਲ ਹੈ, ਪਰ ਗੋਲੀ ਕਿੱਥੋਂ ਵੱਜੀ?
ਗੋਲੀ ਕਿਹਨੇ ਮਾਰੀ, ਕਿਹੜੇ ਦੋਸ਼ੀ ਨੇ ਗੋਲੀ ਮਾਰੀ, ਇਹ ਜ਼ਰੂਰ ਪੰਜਾਬ ਸਰਕਾਰ ਨੂੰ ਵੀ ਦੇਖਣਾ ਚਾਹੀਦਾ, ਕਿਉਂਕਿ ਪੰਜਾਬ ਦੀ ਹੱਦ ਦੇ ਵਿੱਚ ਇਹ ਗੋਲੀ ਆ ਜਿਹੜੀ ਨੌਜਵਾਨ ਦੇ ਵੱਜੀ ਆ, ਪੰਜਾਬ ਦੇ ਖੇਤ ਸੀ ਉਹ ਜਿੱਥੇ ਗੋਲੀ ਵੱਜੀ ਹੈ। ਤਾਂ ਲੋੜ ਹੈ ਕਿਤੇ ਨਾ ਕਿਤੇ ਵੱਧ ਤੋਂ ਵੱਧ ਜਿਹੜੀ ਮਾਲੀ ਸਹਾਇਤਾ ਉਹ ਵੀ ਇਸ ਪਰਿਵਾਰ ਦੀ ਕਰਨੀ ਚਾਹੀਦੀ ਹੈ, ਕਿਉਂਕਿ ਘਾਟ ਤਾਂ ਕਦੇ ਨਹੀਂ ਪੂਰੀ ਹੋ ਸਕਦੀ, ਪਰ ਪਰਿਵਾਰ ਦੇ ਨਾਲ ਖੜ੍ਹਿਆ ਜ਼ਰੂਰ ਜਾ ਸਕਦਾ ਹੈ। ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਪੰਜਾਬ ਪ੍ਰਸਤ ਲੋਕ ਤੇ ਪੰਜਾਬ ਸਰਕਾਰ ਨੂੰ ਖਾਸ ਕਰਕੇ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਵਾਈ ਜਾਵੇ ਤੇ ਪਰਿਵਾਰ ਦਾ ਜਿਹੜਾ ਕਰਜ਼ਾ ਹੈ, ਨੌਜਵਾਨ ਦੇ ਸਿਰ ਕਰਜ਼ਾ ਸੀਗਾ, ਜਾਂ ਪਰਿਵਾਰ ਦੀ ਮਾਲੀ ਸਹਾਇਤਾ ਜਿਹੜੀ ਉਹ ਵੱਧ ਤੋਂ ਵੱਧ ਕੀਤੀ ਜਾਵੇ, ਕਿਉਂਕਿ ਘਾਟ ਨਹੀਂ ਪੂਰੀ ਹੋ ਸਕਦੀ, ਪਰ ਪਰਿਵਾਰ ਦੇ ਨਾਲ ਖੜ੍ਹ ਕੇ ਪਰਿਵਾਰ ਦਾ ਕਿਤੇ ਨਾ ਕਿਤੇ ਬੋਝ ਹੌਲਾ ਜਿਹੜਾ ਉਹ ਕੀਤਾ ਜਾ ਸਕਦਾ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, ਬੱਲੋ।